Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਦੱਸੋ ਵੀ ਇੱਥੇ ਲੋਕਾਂ 'ਚ ਬੜੀ ਖੁਸ਼ੀ ਹੋਈ ਹੈ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ, ਕੈਂਸਲ ਕਰ ਦਿੱਤਾ ਸਾਰਾ ਕੁਝ।
ਬਿਲਕੁਲ ਬਿਲਕੁਲ ਸਿੰਘ ਸਾਹਿਬ, ਆਪਾਂ ਨਾ red FM ਦੇ ਉੱਤੇ ਇਸੇ ਵੇਲੇ ਖਬਰਾਂ ਦੇ ਵਿੱਚ ਕਈ ਵਾਰ ਇਹ ਗੱਲ ਕੀਤੀ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਆ ਵੀ 2-3 ਵਾਰ ਆਪਾਂ ਇਹ ਗੱਲ ਘਰੋੜ ਕੇ ਕਹੀ ਤੇ ਲੈਂਡ ਪੂਲਿੰਗ ਨੀਤੀ ਅੱਜ ਨਹੀਂ ਤਾਂ ਕੱਲ ਇਹ ਵਾਪਸ ਲੈਣੀ ਹੀ ਪੈਣੀ ਆ।
ਹੂੰ ਹੂੰ
ਲੈਂਡ ਪੂਲਿੰਗ ਨੀਤੀ ਜੇਕਰ ਨਾ ਵਾਪਸ ਲਈ ਗਈ ਤਾਂ ਇਹਦੇ ਨਾਲ ਸਰਕਾਰ ਦਾ ਉਹ ਨੁਕਸਾਨ ਹੋਣਾ ਜਿਹੜਾ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ। ਕਿਉਂਕਿ ਦੇਖੋ, ਕਿਸਾਨ ਦਾ ਰੌਲਾ ਬੀਜੇਪੀ ਨਾਲ ਕੀ ਆ ਵੀ ਭਾਈ ਤੁਸੀਂ ਖੇਤਾਂ ਦੇ ਉੱਤੇ ਅੱਖ ਰੱਖੀ ਆ ਤੇ ਫਸਲਾਂ ਦਾ ਸਹੀ ਮੁੱਲ ਨਹੀਂ ਦਿੰਦੇ, ਤੇ ਉਹ ਕੁਝ ਇੱਥੇ ਚੱਲ ਪਿਆ ਸੀ ਪੰਜਾਬ ਦੇ ਵਿੱਚ। ਸੋ ਪਹਿਲਾਂ ਤਾਂ ਇਹ ਜੀ ਕਿਸਾਨਾਂ ਨੇ ਏਕਤਾ ਦਾ ਪ੍ਰਗਟਾਵਾ ਕੀਤਾ, ਦੂਜੀ ਗੱਲ ਇਹ ਹੈ ਕਿ ਵਿਰੋਧੀ ਪਾਰਟੀਆਂ ਨੇ ਘੇਰਾ ਵੀ ਪਾਇਆ, ਤੀਜੀ ਗੱਲ ਇਹ ਹੈ ਕਿ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਗਿਆ ਤੇ ਇਸ ਵੇਲੇ ਹਾਈ ਕੋਰਟ ਦੇ ਵੱਲੋਂ 30 ਦਿਨ ਦੇ ਵਾਸਤੇ ਯਾਨੀ ਕਿ 4 ਹਫ਼ਤੇ ਦੇ ਲਈ ਇਸ ਪਾਲਿਸੀ ਤੇ ਰੋਕ ਲਾਈ ਹੋਈ ਆ। ਲਗਾਤਾਰ ਸਰਕਾਰ ਦੇ ਖਿਲਾਫ ਪੋਸਟਰ ਲੱਗ ਰਹੇ ਸੀ ਕੰਧਾਂ ਤੇ ਪਿੰਡਾਂ ਦੇ ਵਿੱਚ, ਜਿਵੇਂ ਬੀਜੇਪੀ ਦੇ ਪੋਸਟਰ ਲੱਗਦੇ ਹੁੰਦੇ ਸੀ ਕਿ ਸਾਡੇ ਪਿੰਡ ਦੇ ਵਿੱਚ ਬੀਜੇਪੀ ਦੇ ਨੇਤਾ ਦਾ ਵੜਨਾ ਸਖਤ ਮਨਾ, ਬਿਲਕੁਲ ਉਸੇ ਤਰਜ਼ ਦੇ ਉੱਤੇ ਪੋਸਟਰ ਲੱਗ ਰਹੇ ਸੀਗੇ। ਤੇ ਭਾਈ ਅੱਜ ਫਿਰ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਗਈ ਹੈ, ਇਹ ਉਹਨਾਂ ਨੇ ਗੱਲ ਕਹੀ ਆ। ਅੱਜ ਜਿਹੜੇ ਚੀਫ ਸੈਕਟਰੀ ਆ ਉਹਨਾਂ ਨੇ ਇੱਕ ਮੇਰੇ ਖਿਆਲ 6 ਲਾਈਨਾਂ ਦਾ ਇੱਕ ਕਹਿ ਲਈਏ ਵੀ ਉਹ ਪ੍ਰੈਸ ਰਿਲੀਜ਼ ਜਾਰੀ ਕੀਤੀ ਆ ਕਿ ਸਾਰਾ ਕੁਝ ਜਿਹੜਾ ਕਿ ਅਸੀਂ ਤਰਮੀਮਾਂ ਕੀਤੀਆਂ, ਜੋ ਕੁਝ ਵੀ ਕੀਤਾ ਲੈਂਡ ਪੂਲਿੰਗ ਦੇ ਬਾਬਤ, ਉਹ ਸਾਰਾ ਕੁਝ ਵਾਪਸ ਲਿਆ ਜਾਂਦਾ। ਹਰਪਾਲ ਸਿੰਘ ਚੀਮਾ ਜਿਹੜੇ ਕਿ ਵਿੱਤ ਮੰਤਰੀ ਪੰਜਾਬ ਦੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ ਅਸੀਂ ਕਿਸਾਨ ਦਾ ਭਲਾ ਚਾਹੁੰਦੇ ਆ ਤੇ ਮੁੱਖ ਮੰਤਰੀ ਸਾਹਿਬ ਆਪ ਕਿਸਾਨ ਪਰਿਵਾਰ ਦੇ ਵਿੱਚੋਂ ਆ, ਕਹਿੰਦੇ ਵੀ ਜੇਕਰ ਕਿਸਾਨ ਨੂੰ ਪਸੰਦ ਨਹੀਂ ਆਈ ਤਾਂ ਇਹ ਪਾਲਿਸੀ ਅਸੀਂ ਵਾਪਸ ਲੈ ਰਹੇ ਹਾਂ। ਵਿਰੋਧੀ ਬਾਗੋ ਬਾਗ ਆ, ਉਹ ਕਹਿੰਦੇ ਦੇਖੋ ਯੂ ਟਰਨ ਮਾਰਨਾ ਪੈ ਗਿਆ, ਇਹ ਕੋਈ ਛੋਟੀ ਗੱਲ ਨਹੀਂ। ਅਕਾਲੀ ਦਲ ਇਹ ਗੱਲ ਕਹਿੰਦਾ ਜੀ ਸਾਡੇ ਵਿਰੋਧ ਦੇ ਕਰਕੇ ਹੀ ਇਹਨਾਂ ਨੂੰ ਝੁਕਣਾ ਪਿਆ। ਕਾਂਗਰਸ ਵੀ ਸਿਹਰਾ ਲਈ ਜਾਂਦੀ ਹੈ, ਬੀਜੇਪੀ ਵੀ ਸਿਹਰਾ ਲਈ ਜਾਂਦੀ ਹੈ, ਪਰ ਹੁਣੇ ਹੁਣੇ ਮੈਂ ਬਲਵੀਰ ਸਿੰਘ ਰਾਜੇਵਾਲ ਹੋਰਾਂ ਦਾ ਬਿਆਨ ਸੁਣਿਆ, ਉਹ ਕਹਿੰਦੇ ਜੀ ਕਿ ਜਿੰਨੀ ਦੇਰ ਤੱਕ ਇਹ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਨਹੀਂ ਕਰਦੇ ਅਸੀਂ ਆਪਦੀਆਂ ਰੈਲੀਆਂ ਤੇ ਅਸੀਂ ਆਪਣੇ ਪ੍ਰਦਰਸ਼ਨ ਜਾਰੀ ਰੱਖਣੇ ਆ। ਕੋਈ ਪਤਾ ਨਹੀਂ ਹੁੰਦਾ ਸਰਕਾਰਾਂ ਦਾ ਇਹ ਗੱਲ ਕਹਿ ਕੇ ਬਾਅਦ ਦੇ ਵਿੱਚ ਕੀ ਤੋਂ ਕੀ ਹੋ ਜਾਏ।
ਪਰ ਹੁਣ ਹਾਈ ਕੋਰਟ ਦੀ ਸਟੇ ਦਾ ਤਾਂ ਕੋਈ ਮਹੱਤਤਾ ਨਹੀਂ ਰਹੀ
ਨਹੀਂ ਜੀ, ਉਹ ਕੋਈ ਖਾਸ ਮਹੱਤਤਾ ਨਹੀਂ ਰਹੀ ਕਿਉਂਕਿ ਜਦੋਂ ਉਹਨਾਂ ਨੇ ਰੱਦ ਹੀ ਕਰਤੀ ਜੀ।
ਜੀ।
ਦੇਖੋ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਸਾਡੇ ਕੋਲੇ ਉੱਤਰ ਜਮ੍ਹਾਂ ਕਰਵਾਓ, ਇਹਦੇ ਬਾਰੇ ਵਿਸਥਾਰ ਦੇ ਵਿੱਚ ਰਿਪੋਰਟ ਪੇਸ਼ ਕਰੋ ਵੀ ਤੁਸੀਂ ਵਾਤਾਵਰਣ ਦੇ ਬਾਰੇ ਇਹਦੇ 'ਚ ਕੀ ਸੋਚਿਆ, ਤੁਸੀਂ ਮਜ਼ਦੂਰ ਜਿਹੜੇ ਕਿ ਬੇਰੁਜ਼ਗਾਰ ਹੋ ਜਾਣੇ ਉਹਨਾਂ ਬਾਰੇ ਕੀ ਸੋਚਿਆ। ਤੇ ਸਰਕਾਰ ਨੇ ਜਦੋਂ ਹੁਣ ਵਾਪਸੀ ਲੈ ਲਈ ਤੇ ਫਿਰ ਤਾਂ ਅਦਾਲਤ ਦੇ ਵਿੱਚ ਹੁਣ ਅਗਲੀ ਵਾਰ ਜਵਾਬ ਦਾਖਲ ਹੋ ਜਾਊਗਾ ਤੇ ਭਾਈ ਅਸੀਂ ਉਹ ਵਾਪਸ ਲੈ ਲਈ ਹੈ ਜੀ।
ਪਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਉਸ ਨੂੰ ਕੈਂਸਲ ਕਰਨਾ ਹਾਲੇ ਲਾਜ਼ਮੀ ਆ?
ਹਾਂ ਬਿਲਕੁਲ ਜੀ, ਦੇਖੋ ਵੈਸੇ ਤਾਂ ਸਰਕਾਰ ਜੇ ਆਪਾਂ ਕਹੀਏ ਵੀ ਭਾਈ ਜ਼ੁਬਾਨ ਕਰ ਲਈ ਆ, ਫਿਰ ਤਾਂ ਜ਼ੁਬਾਨ ਦੇ ਸਿਰ ਤੇ ਆ, ਪਰ ਜੇਕਰ ਆਪਾਂ ਟੈਕਨੀਕਲ ਵੇਖੀਏ ਤਾਂ ਫਿਰ ਜਿਵੇਂ ਕਿ ਲੋਕ ਸਭਾ ਦੇ ਵਿੱਚ ਪਹਿਲਾਂ ਇਹ ਗੱਲ ਕਹੀ ਸੀ ਮੋਦੀ ਸਾਹਿਬ ਨੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਕਿਹਾ ਸੀਗਾ ਜੀ ਕਿ ਭਾਈ ਅਸੀਂ ਇਹਨੂੰ ਵਾਪਸ ਲੈਂਦੇ ਹਾਂ, ਉਹ ਡੀਨੋਟੀਫਾਈ ਕੀਤਾ। ਜੇ ਉਸ ਪ੍ਰਕਿਰਿਆ ਦੇ ਵਿੱਚ ਪੈ ਗਏ ਤੇ ਫਿਰ ਗੱਲ ਵੱਖਰੀ ਹੈ, ਪਰ ਜੇ ਕਰਨਾ ਹੀ ਹੋਵੇ ਤੇ ਭਾਵੇਂ ਉਹ ਘੰਟੇ ਦੇ ਵਿੱਚ ਕਰ ਦੇਣ, ਸਰਕਾਰ ਡੀਨੋਟੀਫਾਈ ਵੀ ਤਾਂ ਕਰ ਸਕਦੀ ਹੈ ਜੀ।
ਉਹ 'ਚ ਵਿਧਾਨ ਸਭਾ ਦਾ ਸੈਸ਼ਨ ਬੈਠਣਾ ਤਾਂ ਜ਼ਰੂਰੀ ਨਹੀਂ ਹੈ ਕਿ ਹੈ?
ਨਹੀਂ ਜੀ, ਨਹੀਂ, ਉਹਦੇ 'ਚ ਕੋਈ ਜ਼ਰੂਰੀ ਨਹੀਂ, ਕਿਉਂਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਨਹੀਂ ਨਾ ਲਿਆਂਦੀ ਗਈ ਜੀ, ਇਹ ਤਾਂ ਸਰਕਾਰ ਨੇ ਆਪਣੇ ਫੈਸਲੇ ਦੇ ਆਧਾਰ ਦੇ ਉੱਤੇ ਗੱਲ ਕਹੀ ਸੀ।
ਹਾਂ, ਤੇ ਟਹਿਣਾ ਜੀ, ਇਹਦੇ ਨਾਲ ਕੋਈ ਸਿਆਸੀ ਨੁਕਸਾਨ ਹੋਇਆ ਆਮ ਆਦਮੀ ਪਾਰਟੀ ਦਾ? ਮੇਰਾ ਖਿਆਲ ਆ ਜਦੋਂ ਅੰਦਰੋਂ ਹੀ ਵਿਰੋਧੀ ਆਵਾਜ਼ਾਂ ਉੱਠਣ ਲੱਗ ਪਈਆਂ ਆਮ ਆਦਮੀ ਪਾਰਟੀ ਦੀਆਂ, ਫੇਰ ਉਹਨਾਂ ਨੂੰ ਮਜਬੂਰਨ ਇਹ ਕੈਂਸਲ ਕਰਨੀ ਪਈ ਆ। ਕਿੰਨਾ ਕੁ ਸਿਆਸੀ ਨੁਕਸਾਨ ਹੋ ਗਿਆ?
ਦੇਖੋ ਜੀ, ਗੱਲ ਇਹ ਹੈ ਕਿ ਇਹ ਨਾ ਨੁਕਸਾਨ ਹੁੰਦਾ ਹੁੰਦਾ ਬਚ ਗਿਆ। ਮੇਰੀ ਨਜ਼ਰ ਦੇ ਵਿੱਚ ਇਹ ਆ ਕਿ ਨੁਕਸਾਨ ਬੜਾ ਵੱਡਾ ਹੋ ਸਕਦਾ ਸੀ, ਪਰ ਇਹ ਨੁਕਸਾਨ ਹੁੰਦਾ ਹੁੰਦਾ ਬਚ ਗਿਆ। ਮੈਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀ, ਆਮ ਆਦਮੀ ਪਾਰਟੀ ਦੇ ਇੱਕ MLA ਨੇ ਮੈਨੂੰ ਇਹ ਗੱਲ ਦੱਸੀ ਸੀ, ਉਹ ਕਹਿੰਦੇ ਬਾਈ ਜੀ ਅਸੀਂ ਤਾਂ ਆਪ ਦੁਖੀ ਆ, ਸਾਡੇ ਉੱਤੇ ਤਾਂ ਇਹ ਥੋਪਿਆ ਗਿਆ, ਨਾ ਤਾਂ ਮੁੱਖ ਮੰਤਰੀ ਸਾਹਿਬ ਚਾਹੁੰਦੇ ਆ, ਨਾ ਕਹਿੰਦੇ ਅਸੀਂ ਚਾਹੁੰਦੇ ਆ, ਪਰ ਅਸੀਂ ਬੋਲ ਨਹੀਂ ਸਕਦੇ। ਜਿਹੜੇ ਇੱਕ ਦੋ ਬੋਲੇ ਉਹਨਾਂ ਦੇ ਬਾਰੇ ਟਰੋਲਿੰਗ ਟਰਾਲਿੰਗ ਕਾਫੀ ਹੋ ਗਈ ਸ਼ੁਰੂ ਬਾਅਦ ਦੇ ਵਿੱਚ, ਪਰ ਚਲੋ ਕੁੱਲ ਮਿਲਾ ਕੇ 100 ਹੱਥ ਰੱਸਾ ਸਿਰੇ ਤੇ ਗੰਢ। ਗੱਲ ਇਹ ਆ, ਕਿਸਾਨ ਨੂੰ ਇਹ ਪਾਲਿਸੀ ਮਨਜ਼ੂਰ ਨਹੀਂ, ਸਰਕਾਰ ਨੂੰ ਆਪਦਾ ਭਵਿੱਖ ਦਿਸਣ ਲੱਗਾ ਹੋਵੇ ਸ਼ਾਇਦ, ਤੇ ਉਹਨਾਂ ਨੇ ਭਾਈ ਮੋੜ ਕੱਟ ਲਿਆ ਜੀ।
ਪਰ ਹੁਣ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਚੱਲੀ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਆਮ ਪਬਲਿਕ ਵੱਲੋਂ ਕਿ ਦਿੱਲੀ ਵਾਲਾ ਕਰੂ ਜਿਹੜਾ ਇੱਥੇ ਬੈਠਾ ਇਹ ਵੀ ਵਾਪਸ ਜਾਵੇ?
ਨਹੀਂ ਜੀ, ਨਹੀਂ, ਇਹ ਨਹੀਂ, ਇਹ ਤਾਂ ਕਹਿ ਨਹੀਂ ਨਾ ਸਕਦੇ ਸਿੰਘ ਸਾਹਿਬ, ਹਾਲਾਂਕਿ ਕਹਿਣਾ ਚਾਹੀਦਾ, ਇਹ ਹੈਗੀ ਆਪਣੀ ਮੇਰੀ ਸਟੇਟਮੈਂਟ ਆ, ਪਰ ਗੱਲ ਇਹ ਜੀ ਕਿ ਦੇਖੋ ਜੇ ਹੁਣ ਸਰਕਾਰ ਆ ਜਿਹੜੀ ਉਹਦੇ ਵਿੱਚ ਪਤਾ ਨਹੀਂ ਕੀ ਕੀ ਕਮਜ਼ੋਰੀਆਂ ਹੋਣਗੀਆਂ, ਉਹ ਕਿਸ ਤਰੀਕੇ ਨਾਲ ਉੱਤੇ ਆ ਕੇ ਬੈਠੇ ਆ, ਉਹ ਕੀ ਕੀ ਕਾਰਨ ਬਣੇ ਆ, ਇਹ ਨਹੀਂ ਕਹਿ ਸਕੇ ਤੇ ਸ਼ਾਇਦ ਇਹ ਕਹਿ ਵੀ ਨਾ ਸਕਣ ਜੀ।
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹ ਬਣ ਗਏ ਨੇ ਅਕਾਲੀ ਦਲ ਦੇ ਪ੍ਰਧਾਨ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਸਾਰੀ ਡੀਟੇਲ ਦੱਸੋ।
ਸਿੰਘ ਸਾਹਿਬ, ਜੇ ਤਾਂ ਇਹਨਾਂ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਕਟਾਕਸ਼ ਕਰਨਾ ਹੋਵੇ ਤਾਂ ਇਹਦਾ ਉੱਤਰ ਇਹ ਹੈ ਜੀ ਕਿ ਕੌਣ ਕਹਿੰਦਾ ਅਕਾਲੀ ਦਲ ਦਾ ਨੁਕਸਾਨ ਹੋ ਗਿਆ, ਅਕਾਲੀ ਦਲ ਹੁਣ ਤੱਤੇ ਪਾਣੀ 'ਚ ਆ, ਅਕਾਲੀ ਦਲ ਹੌਲਾ ਹੋ ਗਿਆ। ਇਹ ਤਾਂ ਜੀ ਬਹੁਤ ਤਰੱਕੀ ਦੇ ਵਿੱਚ ਹੈ, ਇੱਕ ਅਕਾਲੀ ਦਲ ਹੋਰ ਬਣ ਗਿਆ। ਹੁਣ ਇਸ ਵੇਲੇ ਪੰਜਾਬ ਦੇ ਵਿੱਚ 4 ਅਕਾਲੀ ਦਲ ਆ ਸਿੰਘ ਸਾਹਿਬ। ਇੱਕ ਉਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਅੰਮ੍ਰਿਤਸਰ ਅਕਾਲੀ ਦਲ ਆ, ਅਕਾਲੀ ਦਲ ਅੰਮ੍ਰਿਤਸਰ, ਸੁਖਬੀਰ ਸਿੰਘ ਬਾਦਲ ਹੋਰਾਂ ਵਾਲਾ ਹੋ ਗਿਆ, ਫਿਰ ਇੱਕ ਅੰਮ੍ਰਿਤਪਾਲ ਸਿੰਘ ਵਾਲਾ ਹੋ ਗਿਆ, ਫਿਰ ਉਸ ਤੋਂ ਬਾਅਦ ਆਹ ਹੋ ਗਿਆ ਜਿਹੜਾ ਅੱਜ ਬਣਿਆ। ਸੋ ਅੱਜ ਜਿਹੜੇ ਸੀਗਾ ਇੱਕ ਇਕੱਠ ਰੱਖਿਆ ਗਿਆ, ਇਹ ਸੀ ਜੀ ਚੋਣ ਇਜਲਾਸ, ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਗੁਣਾ ਪੈ ਗਿਆ, ਉਹ ਹੁਣ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਆ। ਪਰ ਗੱਲ ਇੱਥੋਂ ਅੱਜ ਸ਼ੁਰੂ ਹੁੰਦੀ ਆ, ਖਤਮ ਨਹੀਂ ਹੋਈ ਜੀ, ਕਿਉਂਕਿ ਇਹਨਾਂ ਨੇ ਮਾਨਤਾ ਕਿਵੇਂ ਲੈਣੀ ਹੈ, ਚੋਣ ਕਮਿਸ਼ਨ ਦੇ ਕੋਲੇ ਰਜਿਸਟਰਡ ਕਰਵਾਉਣਾ, ਸਾਡਾ ਅਕਾਲੀ ਦਲ ਹੀ ਅਸਲ ਅਕਾਲੀ ਦਲ ਹੈ ਇਹ ਗੱਲ ਸਾਬਤ ਕਰਨੀ, ਇਹ ਲੰਮੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਲਝਣ ਵਾਲੀ ਗੱਲ ਆ। ਇਹ ਲੰਮੇ ਸਮੇਂ ਤੱਕ ਗੱਲ ਚੱਲੂਗੀ, ਇਹ ਗੱਲ ਇੱਥੋਂ ਮੁੱਕਣੀ ਨਹੀਂ ਗੀ।
ਪਰ ਇਹ ਜਿਹੜੇ ਅਕਾਲੀ ਦਲ ਬਣੇ ਨੇ, ਜਿਸ ਤਰ੍ਹਾਂ ਅਕਾਲੀ ਦਲ ਅੰਮ੍ਰਿਤਸਰ ਹੈ, ਉਹ ਤਾਂ ਸਪਸ਼ਟ ਹੈ ਕਿ ਇਹ ਅਕਾਲੀ ਦਲ ਅੰਮ੍ਰਿਤਸਰ ਬਰੈਕਟਾਂ ਦੇ ਵਿੱਚ ਆ, ਪਰ ਜਿਹੜਾ ਬਾਕੀ ਦਾ ਦੂਜਾ ਅਕਾਲੀ ਦਲ ਹੈ ਉਹ ਅਕਾਲੀ ਦਲ ਬਾਦਲ ਹੈ, ਬੱਬੇ ਵਾਲਾ ਬਰੈਕਟਾਂ ਦੇ ਵਿੱਚ, ਤੇ ਇਹ ਹੋਏਗਾ ਅਕਾਲੀ ਦਲ ਹਰਪ੍ਰੀਤ ਸਿੰਘ ਹਾਹੇ ਵਾਲਾ। ਇਸ ਤਰ੍ਹਾਂ ਨਾਂ ਆਇਡੈਂਟੀਫਾਈ ਕੀਤਾ ਗਿਆ ਜਾਂ ਨਹੀਂ?
ਨਹੀਂ ਜੀ, ਨਹੀਂ ਨਹੀਂ। ਅਸਲ ਦੇ ਵਿੱਚ ਨਾ ਜਿਹੜਾ ਅਕਾਲੀ ਦਲ ਬਾਦਲ ਆ, ਉਹ ਬਾਦਲਾਂ ਦੀ ਉਦੋਂ ਬਹੁਤ ਵੱਡੀ ਚੜ੍ਹਤ ਰਹੀ ਆ, ਇਸ ਕਰਕੇ ਲੋਕਾਂ ਨੇ ਆਪਦੇ ਕੋਲੋਂ ਬ੍ਰੈਕਟ 'ਚ ਬੱਬਾ ਲਾ ਲਿਆ ਅਕਾਲੀ ਦਲ ਬਾਦਲ, ਜਦ ਕਿ ਰਜਿਸਟਰਡ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਹੀ ਆ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਂ ਤੇ ਨਹੀਂ ਆ। ਫਿਰ ਉਸ ਤੋਂ ਬਾਅਦ ਇਹ ਪਿਛਲੇ ਕੁਝ ਸਮੇਂ ਤੋਂ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਬੱਬਾ ਲਾਹੁਣ ਦੀਆਂ ਕੋਸ਼ਿਸ਼ਾਂ ਚੱਲ ਪਈਆਂ ਵੀ ਭਾਈ ਹੁਣ ਬੱਬਾ ਲਾਹ ਗਈ, ਆਪਣਾ ਕੰਮ ਤਾਂ ਬਣਨਾ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਹੈ ਇਕੱਲਾ, ਇਹ ਕਹਿੰਦੇ ਜੀ ਸਾਡੇ ਵਾਲਾ ਅਸਲੀ ਅਕਾਲੀ ਦਲ ਹੋਊਗਾ ਜੀ ਸ਼੍ਰੋਮਣੀ ਅਕਾਲੀ ਦਲ। ਇਹ ਹਾਹਾ ਨਹੀਂ ਲਾਉਣਗੇ, ਇਹ ਜਾਂ ਤਾਂ ਬਾਗੀ ਧੜਾ ਵੀ ਨਹੀਂ ਲਾਉਣਗੇ, ਇਹ ਪੰਜ ਮੈਂਬਰੀ ਕਮੇਟੀ ਵਾਲਾ ਅਕਾਲੀ ਦਲ ਇਹ ਵੀ ਨਹੀਂ ਲਾਉਣਗੇ, ਇਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਇਹ ਵੀ ਨਹੀਂ ਲਾ ਸਕਦੇਗੇ। ਸੋ ਇਹ ਤਾਂ ਅੱਜ ਤੋਂ ਬਾਅਦ ਪ੍ਰਕਿਰਿਆ ਸ਼ੁਰੂ ਹੋਊਗੀ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਇਹ ਕਿਹਦੇ ਨਾਲ ਗੱਠਜੋੜ ਕਰਦੇ ਆ, ਕੀ ਇਹਨਾਂ ਦੇ ਅਕਾਲੀ ਦਲ ਨੂੰ ਰਜਿਸਟ੍ਰੇਸ਼ਨ ਮਿਲਦੀ ਆ, ਕੀ ਚੋਣ ਕਮਿਸ਼ਨ ਦੀ ਪ੍ਰਵਾਨਗੀ ਮਿਲਦੀ ਆ। ਬਾਕੀ ਉਨੀ ਦੇਰ ਤੱਕ ਆਪਸ ਦੇ ਵਿੱਚ ਲੜੀ ਲੁੜੀ ਜਾਣਗੇ, ਇੱਕ ਜਣੇ ਨੇ ਦੂਜੇ ਉੱਤੇ ਕੁਛ ਕਹਿ, ਦੂਜੇ ਨੇ ਤੀਜੇ ਨੂੰ ਚੋਰ ਕਹਿਤਾ, ਆਹ ਕੰਮ ਚੱਲੀ ਜਾਣਾ।
ਨਹੀਂ, ਪਰ ਟਹਿਣਾ ਜੀ, ਦੋ ਨਾਂ ਦੀਆਂ, ਇੱਕ ਨਾਂ ਦੀਆਂ ਦੋ ਪਾਰਟੀਆਂ ਕਿਵੇਂ ਰਜਿਸਟਰ ਹੋ ਸਕਦੀਆਂ ਨੇ? ਸ਼੍ਰੋਮਣੀ ਅਕਾਲੀ ਦਲ, ਚਲੋ ਬੱਬਾ ਲਹਿ ਗਿਆ, ਇਹ ਵੀ ਸ਼੍ਰੋਮਣੀ ਅਕਾਲੀ ਦਲ। ਜਦੋਂ ਰਜਿਸਟਰ ਹੋਣਾ, ਆਇਡੈਂਟੀਫਿਕੇਸ਼ਨ ਚਾਹੀਦੀ ਆ ਕਿ ਇਹ ਕਿਹੜਾ, ਉਹ ਦੂਜੀ ਕਿਹੜੀ ਪਾਰਟੀ ਆ। ਉਹਦਾ ਅੱਡ ਅੱਡ ਚੋਣ ਨਿਸ਼ਾਨ ਅਲਾਟ ਹੋਣਾ, ਅੱਡ ਅੱਡ ਉਹਦੇ ਬੰਦੇ ਉਹਦੇ ਵਿੱਚ ਮੈਂਬਰਸ਼ਿਪ ਹੈ, ਅੱਡ ਅੱਡ ਉਹਨਾਂ ਦੇ ਪ੍ਰੈਜ਼ੀਡੈਂਟ ਨੇ।
ਬਿਲਕੁਲ ਬਿਲਕੁਲ ਸਿੰਘ ਸਾਹਿਬ, ਮੈਂ ਇਹੀ ਗੱਲ ਕਹਿ ਰਿਹਾ ਕਿ ਦੇਖੋ ਇਹੀ ਤਾਂ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਬਣ ਰਹੀਆਂ ਗੱਲਾਂ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਤਾ, ਉਹ ਕਹਿੰਦੇ ਜੀ ਸਾਡਾ 15 ਲੱਖ ਮੈਂਬਰ ਬਣ ਗਿਆ। ਉਹ ਕਹਿੰਦੇ ਜੀ ਇਸ ਕਰਕੇ ਹੁਣ ਪੰਥਕ ਏਕਤਾ ਦੀ ਲੋੜ ਆ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਜੀ ਮੈਂ ਨਹੀਂ ਚੋਣ ਲੜਨੀ, ਮੈਂ ਤਾਂ ਚੋਣ ਲੜ ਨਾ ਐਮਪੀ ਦੀ ਲੜਾਂ ਨਾ ਐਮਐਲਏ ਵਾਲੀ ਲੜਾਂ, ਮੈਂ ਤਾਂ ਪੰਥਕ ਮਜ਼ਬੂਤੀ ਵਾਸਤੇ ਸਾਰਾ ਕੁਝ ਕਰਨਾ। ਪੰਥਕ ਮਜ਼ਬੂਤੀ ਕਿਵੇਂ ਕਰਨੀ ਆ? ਸ਼੍ਰੋਮਣੀ ਅਕਾਲੀ ਦਲ ਬਣਾ ਕੇ। ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਕਿਹਾ ਜੀ ਕਿ ਅੱਜ ਸਾਡਾ ਬਣ ਗਿਆ, ਪਰ ਇਹ ਤਾਂ ਇਕੱਠ ਨੇ ਤੈਅ ਕਰ ਲਿਆ ਨਾ ਜੀ ਕਿ ਸਾਡਾ ਬਣ ਗਿਆ। ਇਹ ਚੋਣ ਕਮਿਸ਼ਨ ਨੇ ਥੋੜ੍ਹੀ ਕਿਹਾ ਵੀ ਉਹਨਾਂ ਦਾ ਰੱਦ ਕਰਕੇ ਆਪਾਂ ਤੁਹਾਡਾ ਬਣਾਤਾ। ਇਹ ਹੁਣ ਉਹਨਾਂ ਦਾ ਰੱਦ ਕਰਵਾਉਣਾ ਤੇ ਆਪਦੇ ਨਾਂ ਤੇ ਰਜਿਸਟਰਡ ਕਰਵਾਉਣਾ, ਸਾਡਾ ਹੀ ਸ਼੍ਰੋਮਣੀ ਅਕਾਲੀ ਦਲ ਆ, ਅਸਲ ਅਕਾਲੀ ਦਲ ਸਾਡਾ, ਇਹ ਨਿਯਮਾਂ ਦੇ ਮੁਤਾਬਕ ਪ੍ਰਕਿਰਿਆ ਦੇ ਤਹਿਤ ਸਾਰਾ ਕੁਝ ਹੈਗਾ। ਇਹ ਗੱਲ ਅਦਾਲਤ ਦੇ ਵਿੱਚ ਚੋਣ ਕਮਿਸ਼ਨ ਦੇ ਅੱਗੇ ਆਪਾਂ ਸਾਬਤ ਕਿਵੇਂ ਕਰਨੀ, ਇਹ ਚੈਲੰਜ ਹੈਗਾ ਜੀ।
ਤੇ ਬਾਕੀ ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਦੀ ਨਸਬੰਦੀ ਕਰਨੀ ਸ਼ੁਰੂ ਕਰ ਦਿੱਤੀ।
ਹੁਕਮ ਆ ਗਿਆ।
ਸਿੰਘ ਸਾਹਿਬ, ਗੱਲ ਇਹ ਹੈ ਕਿ ਦੇਖੋ, ਹਾਂ ਬਿਲਕੁਲ ਜੀ, ਹੁਕਮ ਆ ਗਿਆ ਸਿੰਘ ਸਾਹਿਬ, ਪਰ ਤੁਸੀਂ ਦੇਖੋ ਵੀ ਹੈਰਾਨੀ ਵਾਲੀ ਗੱਲ ਇਹ ਆ ਵੀ ਸਮਾਂ ਕੈਸਾ ਆ ਗਿਆ ਵੀ ਮਾਨਯੋਗ ਅਦਾਲਤਾਂ ਨੂੰ ਕੁੱਤਿਆਂ ਦੀ ਨਸਬੰਦੀ ਬਾਰੇ ਵੀ ਫੈਸਲੇ ਕਰਨੇ ਪੈਂਦੇ ਆ। ਹਾਲਾਂਕਿ ਇਹ ਕੰਮ ਸਰਕਾਰਾਂ ਦੇ, ਇਹ ਕੰਮ ਨਿਗਮ ਦੇ ਆ, ਪਰ ਉਹ ਆਪਣਾ ਕੰਮ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੀਆਂ ਤੇ ਫਿਰ ਅਦਾਲਤਾਂ ਨੂੰ ਇਸ ਮਸਲੇ ਦੇ ਵਿੱਚ ਵੀ ਆਉਣਾ ਪੈਂਦਾ। ਸੋ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਦਿੱਲੀ NCR ਦੇ ਬਾਰੇ, ਗੁੜਗਾਉਂ ਦੇ ਬਾਰੇ। 8 ਹਫ਼ਤਿਆਂ ਦੇ ਵਿੱਚ ਵਿੱਚ ਸਟਾਫ ਤੇ CCTV ਕੈਮਰੇ ਦੇ ਨਾਲ ਡੌਗ ਸ਼ੈਲਟਰ ਬਣਾਏ ਜਾਣ ਤੇ ਨਸਬੰਦੀ ਤੋਂ ਬਾਅਦ ਕੁੱਤੇ ਛੱਡੇ ਨਾ ਜਾਣ। 6 ਹਫ਼ਤਿਆਂ ਵਿੱਚ 5000 ਕੁੱਤਿਆਂ ਨੂੰ ਫੜਨ ਦੀ ਮੁਹਿੰਮ ਸ਼ੁਰੂ ਕਰੋ। ਸੰਵੇਦਨਸ਼ੀਲ ਇਲਾਕਿਆਂ ਤੋਂ ਸ਼ੁਰੂਆਤ ਕਰੋ, ਅੜਿੱਕਾ ਪਾਉਣ ਵਾਲਿਆਂ ਦੇ ਉੱਤੇ ਕਾਰਵਾਈ ਹੋਵੇ। ਦਿੱਲੀ, ਨੋਇਡਾ ਤੇ ਗੁਰੂਗ੍ਰਾਮ ਦੇ ਵਿੱਚ ਰੋਜ਼ਾਨਾ ਫੜੇ ਗਏ ਕੁੱਤਿਆਂ ਦਾ ਰਿਕਾਰਡ ਰੱਖੋ, ਨਿਯਮ ਤੋੜਨ ਦੇ ਉੱਤੇ ਸਖਤ ਕਾਰਵਾਈ ਕਰੋ। ਇੱਕ ਹਫ਼ਤੇ ਵਿੱਚ ਡੌਗ ਬਾਈਟ ਤੇ ਰੇਬੀਜ਼ ਦੇ ਜਿਹੜੇ ਆ ਉਹ ਟੀਕਿਆਂ ਦੇ ਲਈ ਹੈਲਪਲਾਈਨ ਬਣਾਈ ਜਾਵੇ। ਸੋ ਆਹ ਗੱਲਾਂ ਕਹੀਆਂ ਕਿਉਂਕਿ ਦਿੱਲੀ ਦੇ ਵਿੱਚ ਵੀ, NCR ਦੇ ਵਿੱਚ ਵੀ ਕੁੱਤਿਆਂ ਦਾ ਇੰਨਾ ਵੱਡਾ ਕਹਿਰ ਆ ਵੀ ਜਿਵੇਂ ਪੰਜਾਬ ਦੇ ਵਿੱਚ ਹੈ ਜੀ।
ਸੋ ਕਰਨ ਔਜਲਾ ਤੇ ਹਨੀ ਸਿੰਘ ਆਪਣੇ ਗੀਤਾਂ ਦੇ ਵਿੱਚ ਲੁੱਚੇ ਤੇ ਅਸ਼ਲੀਲ ਸ਼ਬਦ ਵਰਤਦੇ ਸੀ, ਕੀ ਬਣਿਆ ਹੁਣ ਉਹਨਾਂ ਦਾ?
ਅੱਜ ਔਰਤ ਕਮਿਸ਼ਨ ਯਾਨੀ ਕਿ ਮਹਿਲਾ ਕਮਿਸ਼ਨ ਦੇ ਰਾਹੀਂ ਇਹ ਜਾਣਕਾਰੀ ਆਈ ਆ ਕਿ ਦੋਵਾਂ ਨੇ ਆਪਣੇ ਗੀਤਾਂ ਦੇ ਉੱਤੇ ਮਾਫੀ ਮੰਗ ਲਈ ਆ। ਪਿਛਲੇ ਦਿਨੀ ਆਪਾਂ red FM ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਪਰਿਵਾਰਕ ਜੀਆਂ ਦੇ ਨਾਲ ਕਿ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਪੰਜਾਬ ਦੇ ਜਿਹੜੇ ਹੈਗੇ ਬੀਬੀ ਰਾਜ ਲਾਲੀ ਗਿੱਲ, ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਜੀ ਅਸੀਂ ਇਹਨਾਂ ਦੋਵਾਂ ਨੂੰ ਬੁਲਾਇਆ 11 ਤਰੀਕ ਨੂੰ, ਕਿਉਂਕਿ ਕਰਨ ਔਜਲਾ ਨੇ MF ਗੱਭਰੂ ਗਾਇਆ ਜਿਹਦੇ ਵਿੱਚ ਔਰਤ ਦੇ ਸਨਮਾਨ ਨੂੰ ਸੱਟ ਮਾਰੀ ਆ, ਤੇ ਉਧਰ ਹਨੀ ਸਿੰਘ ਨੇ ਮਲੇਰੀਅਨ ਗੀਤ ਗਾਇਆ ਮਲੇਰੀਅਰ, ਉਹਨੇ ਵੀ ਸਨਮਾਨ ਨੂੰ ਸੱਟ ਮਾਰੀ ਆ, ਇਸ ਕਰਕੇ ਦੋਵੇਂ ਆਉਣ। ਤੇ ਅੱਜ ਪੁਲਿਸ ਨੇ ਆਪਣੀ ਰਿਪੋਰਟ ਦਰਜ ਕਰਵਾਈ ਹੈ ਕਿ ਦੋਵਾਂ ਗਾਇਕਾਂ ਨਾਲ ਸਾਡਾ ਸੰਪਰਕ ਹੋਇਆ, ਦੋਵੇਂ ਵਿਦੇਸ਼ ਦੇ ਵਿੱਚ ਆ, ਦੋਵਾਂ ਨੇ ਕਿਹਾ ਜਦੋਂ ਅਸੀਂ ਇੰਡੀਆ ਆਏ ਉਦੋਂ ਮਿਲ ਕੇ ਜਾਵਾਂਗੇ, ਤੇ ਦੋਵਾਂ ਨੇ ਆਪਣੇ ਗੀਤਾਂ ਦੇ ਉੱਤੇ ਮਾਫੀ ਮੰਗੀ ਆ। ਪਰ ਕਮਾਲ ਦੀ ਗੱਲ ਇਹ ਆ ਵੀ ਰਹਿਣਗੇ ਗਾਣੇ YouTube ਦੇ ਉੱਤੇ ਹੀ। ਉਹ ਕਹਿੰਦੇ ਤੁਹਾਨੂੰ ਇਤਰਾਜ਼ ਆ, ਅਸੀਂ ਸੌਰੀ ਕਹਿੰਦੇ, ਪਰ ਗਾਣੇ ਉੱਥੇ ਹੀ ਆ ਜੀ।
ਸੋ ਗਾਣੇ ਰਿਮੂਵ ਕਰਨ ਦੀ ਗੱਲ ਮਹਿਲਾ ਕਮਿਸ਼ਨ ਨੇ ਵੀ ਨਹੀਂ ਮੇਰਾ ਖਿਆਲ ਕੀਤੀ।
ਨਹੀਂ ਜੀ, ਉਹਨਾਂ ਨੇ ਤਾਂ ਇਹ ਵੀ ਨਹੀਂ ਗੱਲ ਕਹੀ ਸੀ ਕਿ ਭਾਈ ਤੁਸੀਂ ਉਦਾਂ ਜ਼ੁਬਾਨੀ ਕਲਾਮੀ ਕਰੋ ਜੀ, ਅਸੀਂ ਮਾਫੀ ਮੰਗਦੇ ਹਾਂ। ਜਦੋਂ ਕੋਈ ਆਪਾਂ ਗਾਣੇ ਦੀ ਗੱਲ ਕਰਦੇ ਹਾਂ, ਕੋਈ ਫਿਲਮ, ਤਾਂ ਉਹਨੂੰ ਕੱਟਣਾ ਬਣਦਾ। ਹੁਣ ਉਹ ਕਦੋਂ ਆਉਣਗੇ, ਕੀ ਉਹ ਕੱਟਣਗੇ ਕਿ ਨਹੀਂ ਕੱਟਣਗੇ, ਜਾਂ ਉਹ ਡਿਲੀਟ ਕਰਨਗੇ ਕਿ ਨਹੀਂ ਕਰਨਗੇ, ਇਹ ਪਤਾ ਨਹੀਂ ਗਾ ਜੀ। ਵੈਸੇ ਜਿਹੜਾ ਹਨੀ ਸਿੰਘ ਦਾ ਗੀਤ ਆ ਉਹ ਤਾਂ ਟੀ-ਸੀਰੀਜ਼ ਨੇ ਰਿਲੀਜ਼ ਕੀਤਾ, ਉਹ ਤਾਂ ਉਹਨਾਂ ਨੇ ਫੈਸਲਾ ਕਰਨਾ, ਤੇ ਕਰਨ ਔਜਲੇ ਨੇ ਆਪਦੀ ਕੰਪਨੀ ਦੇ ਵਿੱਚ ਕੀਤਾ ਜੀ।
ਸਰਸੇ ਵਾਲੇ ਤੋਂ ਬਾਅਦ ਹੁਣ ਆਸਾਰਾਮ ਦਾ ਜ਼ਿਕਰ ਹੋ ਰਿਹਾ ਖਬਰਾਂ ਦੇ ਵਿੱਚ, ਕੀ ਡਿਵੈਲਪਮੈਂਟ ਹੋਈ ਹੈ?
ਮੌਜਾਂ ਲੱਗੀਆਂ ਜੀ, ਆਸਾਰਾਮ ਦੀ ਵੀ ਜ਼ਮਾਨਤ ਦੇ ਵਿੱਚ ਵਾਧਾ ਹੋ ਗਿਆ। ਅੱਜ ਆਸਾਰਾਮ ਦੀ ਜ਼ਮਾਨਤ ਦੇ ਵਿੱਚ 29 ਅਗਸਤ ਤੱਕ ਦਾ ਵਾਧਾ ਹੋਇਆ। 12 ਅਗਸਤ ਤੱਕ ਇਹਨੂੰ ਜ਼ਮਾਨਤ ਮਿਲੀ ਸੀ। ਮੈਡੀਕਲ ਰਿਪੋਰਟ ਦੇ ਆਧਾਰ ਦੇ ਉੱਤੇ 12 ਅਗਸਤ ਤੋਂ 29 ਅਗਸਤ ਤੱਕ ਵਧਾ ਦਿੱਤੀ ਗਈ ਹੈ ਇਹਦੀ ਜ਼ਮਾਨਤ। ਤੇ ਕਮਾਲ ਦੀ ਗੱਲ ਇਹ ਹੈ ਜੀ ਕਿ ਆਸਾਰਾਮ ਤੇ ਵੀ ਉਹੀ ਦੋਸ਼ ਔਰਤਾਂ ਦੇ ਨਾਲ, ਚੇਲੀਆਂ ਦੇ ਨਾਲ, ਸ਼ਰਧਾਲੂਆਂ ਦੇ ਨਾਲ ਸ਼ੋਸ਼ਣ ਕਰਨ ਦੇ, ਤੇ ਗੁਰਮੀਤ ਰਾਮ ਰਹੀਮ ਤੇ ਵੀ। ਇਹਨੂੰ ਵੀ ਉਮਰ ਕੈਦ, ਉਹਨੂੰ ਵੀ ਉਮਰ ਕੈਦ, ਉਹ ਵੀ ਬਾਹਰ ਤੇ ਹੁਣ ਇਹ ਵੀ ਬਾਹਰ।
ਸੋ ਪੰਜਾਬ ਨੂੰ ਜਿਹੜੇ ਹਾਈਵੇ ਪ੍ਰੋਜੈਕਟ ਮਿਲੇ ਹੋਏ ਨੇ ਜੀ, ਕਈ ਕਿਸਮ ਦੇ ਹਾਈਵੇ ਨਿਕਲ ਰਹੇ ਨੇ, ਕਿੰਨੇ ਉਹ 'ਚੋਂ ਮੁਕੰਮਲ ਹੋਏ ਆ, ਕਿੰਨੇ ਰਿਜੈਕਟ ਹੋ ਗਏ?
ਸਿੰਘ ਸਾਹਿਬ, ਆ ਨਾ ਮੈਂ ਤੁਹਾਨੂੰ ਖਬਰ ਜਿਹੜੀ ਆ ਇਹ ਬੜੀ ਮਹੱਤਵਪੂਰਨ ਆ, ਮੇਰੀ ਪਰਿਵਾਰਕ ਜੀਆਂ ਨੂੰ ਬੇਨਤੀ ਜੀ ਗੌਰ ਨਾਲ ਸੁਣਨ ਕਿ 3 ਸਾਲਾਂ ਦੇ ਵਿੱਚ ਸਿੰਘ ਸਾਹਿਬ ਕੇਂਦਰ ਸਰਕਾਰ ਨੇ ਪੰਜਾਬ ਨੂੰ 825 ਕਿਲੋਮੀਟਰ ਲੰਬਾਈ ਵਾਲੇ 38 ਹਾਈਵੇ ਪ੍ਰੋਜੈਕਟ ਦਿੱਤੇ ਆ। ਇਹਦੇ ਉੱਤੇ ਕੁੱਲ ਲਾਗਤ ਆਉਣੀ ਜੀ ਲਗਭਗ 42,000 ਕਰੋੜ ਰੁਪਈਆ ਮਿੱਥੀ ਗਈ ਸੀ ਇਹ ਕੀਮਤ। ਇਹਦੇ ਵਿੱਚੋਂ ਸਿਰਫ 7 ਯੋਜਨਾਵਾਂ, 7 ਪ੍ਰੋਜੈਕਟ ਤਕਰੀਬਨ ਤਕਰੀਬਨ ਪੂਰੇ ਹੋਏ ਆ। 4 ਪ੍ਰੋਜੈਕਟਾਂ ਨੂੰ ਕੇਂਦਰ ਸਰਕਾਰ ਨੇ ਰੱਦ ਕਰਤਾ, ਇਹਦੇ ਵਿੱਚੋਂ ਇੱਕ ਪ੍ਰੋਜੈਕਟ ਬਾਅਦ ਦੇ ਵਿੱਚ ਰਿਵਾਈਵ ਵੀ ਕੀਤਾ ਗਿਆ। 5 ਪ੍ਰੋਜੈਕਟ ਮੁਆਵਜ਼ੇ ਕਰਕੇ, ਕੋਰਟ ਕੇਸਾਂ ਦੇ ਕਰਕੇ, ਵਿਰੋਧ ਦੇ ਚਲਦਿਆਂ ਲਮਕ ਗਏ। 3 ਸਾਲ ਦੇ ਵਿੱਚ 22,160 ਕਰੋੜ ਰੁਪਏ ਦੀਆਂ 23 ਯੋਜਨਾਵਾਂ ਜ਼ਮੀਨ ਅਕਵਾਇਰ ਦੇ ਮਾਮਲੇ 'ਚ ਕਿਸਾਨਾਂ ਦੇ ਵਿਰੋਧ ਦੇ ਕਰਕੇ, ਸਰਕਾਰੀ ਢਿੱਲ ਮੱਠ ਦੇ ਕਰਕੇ ਫਸ ਗਈਆਂ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਜਿਹੜੇ ਉਹਨਾਂ ਦੀ ਕੁੱਲ ਲੰਬਾਈ 4000 ਕਿਲੋਮੀਟਰ ਹੈ, ਪਰ ਜਿਹੜੀ ਗਤੀ ਨਾਲ, ਜਿਹੜੀ ਰਫ਼ਤਾਰ ਦੇ ਨਾਲ ਯੋਜਨਾ ਚੱਲ ਰਹੀਆਂ, ਇਉਂ ਲੱਗਦਾ ਵੀ ਭਵਿੱਖ ਦੇ ਵਿੱਚ ਇਹ ਛੇਤੀ ਕਿਤੇ ਪ੍ਰੋਜੈਕਟ ਪੂਰੇ ਹੁੰਦੇ ਨਹੀਂ।
ਸੋ ਸਿਰਫ 7 ਪ੍ਰੋਜੈਕਟ ਹੀ ਚੱਲੇ ਆ 38 ਪ੍ਰੋਜੈਕਟਾਂ ਚੋਂ।
ਬਿਲਕੁਲ ਜੀ, ਬਿਲਕੁਲ।
ਸੋ ਇਹ ਫੈਡਰਲ ਆਪਣੀ ਕੇਂਦਰ ਦੀ ਸਰਕਾਰ ਦੇ ਗਡਗਰੀ ਦੇ ਦਿੱਤੇ ਹੋਏ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਲੈਂਡ ਪੂਲਿੰਗ ਤੇ ਯੂ ਟਰਨ ਦੇ ਵਿਰੋਧੀ ਤਾਂ ਬੜੇ ਹੁਣ ਖੁਸ਼ੀਆਂ ਸੈਲੀਬ੍ਰੇਟ ਕਰ ਰਹੇ ਆ।
ਮੈਂ ਜੀ ਉਹ ਬਾਗੋ ਬਾਗ ਆ ਜੀ, ਉਹ ਬਾਗੀਆਂ ਪਾਉਂਦੇ ਪੂਰੀਆਂ, ਕਹਿੰਦੇ ਦੇਖੋ ਜੀ ਅਸੀਂ ਲੱਕੋਂ ਲੈ ਲਿਆ ਸਰਕਾਰ ਨੂੰ। ਉਹ ਤਾਂ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਹੁਣੇ ਹੁਣੇ ਬਿਆਨ ਆਇਆ, ਕਹਿੰਦੇ ਅਸੀਂ ਪਹਿਲਾਂ ਵੀ ਕਹਿੰਦੇ ਸੀ, ਅਸੀਂ ਅੱਜ ਵੀ ਇਹ ਗੱਲ ਕਹਿੰਦੇ ਆ ਵੀ ਸਾਡੇ ਕਰਕੇ ਹੀ ਇਹ ਝੁਕੇ ਆ ਜਾਂ ਇਹਨਾਂ ਨੇ ਝੁਕਣਾ ਸੀ। ਉਧਰ ਕਾਂਗਰਸ ਨੇ ਗੱਲ ਕਹੀ ਹੈ, ਰਾਜਾ ਵੜਿੰਗ ਨੇ, ਕਿ ਅਸੀਂ ਸਵਾਗਤ ਕਰਦੇ ਹਾਂ ਇਸ ਕਦਮ ਦਾ, ਇਹਨਾਂ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਇਹ ਗੱਲ ਕਹੀ ਹੈ, ਸੁਖਬੀਰ ਬਾਦਲ ਨੇ, ਉਹ ਕਹਿੰਦੇ ਜੀ ਕਿ ਵਾਪਸ ਲੈਣੀ ਹੀ ਪੈਣੀ ਸੀ, ਇਹ ਗੋਡੇ ਟੇਕੇ ਇਹਨਾਂ ਨੇ ਅਕਾਲੀ ਦਲ ਦੇ ਮੂਹਰੇ ਜੀ।
ਤੇ ਮਜੀਠੀਆ ਦੇ ਕੇਸ ਦਾ ਕੀ ਬਣਿਆ ਜੀ?
ਅੱਜ ਕੁਛ ਨਹੀਂ ਬਣਿਆ ਜੀ, ਅੱਜ 1.5 ਘੰਟੇ ਦੇ ਕਰੀਬ ਕਰੀਬ ਸੁਣਵਾਈ ਹੋਈ ਆ, ਪਰ ਗੱਲ ਕਿਸੇ ਤਣ ਪੱਤਣ ਨਹੀਂ ਲੱਗੀ। ਦੋਵਾਂ ਧਿਰਾਂ ਦੇ ਵਕੀਲਾਂ ਨੇ ਆਪਸ ਦੇ ਵਿੱਚ ਬਹਿਸ ਵੀ ਕੀਤੀ ਆ ਤੇ ਕੱਲ੍ਹ ਦੇ ਉੱਤੇ ਸੁਣਵਾਈ ਪੈ ਗਈ, ਯਾਨੀ ਕਿ ਮੰਗਲਵਾਰ ਤੇ ਫਿਰ ਜੀ।
ਇੱਕ ਹੋਰ ਬੜੀ ਦੁੱਖ ਵਾਲੀ ਖਬਰ ਆਈ ਹੈ ਲੁਧਿਆਣੇ ਤੋਂ ਕਿ ਇੱਕ ਪਿਤਾ ਨੇ ਆਪਣੀ ਬੇਟੀ ਦਾ ਕਤਲ ਕਰ ਦਿੱਤਾ।
ਬਿਲਕੁਲ ਜੀ, ਇੱਕ ਪਿਤਾ ਨੇ ਆਪਦੀ ਬੇਟੀ ਦਾ ਕਤਲ ਕਰਤਾ, ਬੜੇ ਦੁੱਖ ਦੀ ਗੱਲ ਹੈ। ਲੁਧਿਆਣੇ ਦੇ ਵੱਲੋਂ ਖਬਰ ਆਈ ਹੈ। ਇਹ ਬੇਟੀ ਜਿਹੜੀ 8ਵੀਂ ਕਲਾਸ 'ਚ ਪੜ੍ਹਦੀ ਹੈ ਜੀ, ਤੇ ਬਾਪ ਨੂੰ ਇਸ ਗੱਲ ਦਾ ਦੁੱਖ ਸੀਗਾ ਵੀ ਮੇਰੀ ਧੀ ਕਿਸੇ ਨਾਲ ਫੋਨ ਤੇ ਗੱਲ ਕਰਦੀ ਆ, ਕੋਈ ਮੁੰਡਾ ਹੋਊਗਾ, ਪਤਾ ਨਹੀਂ ਕੌਣ ਹੋਊਗਾ। ਤੇ ਬਾਪ ਨੂੰ ਇਸ ਗੱਲ ਦਾ ਦੁੱਖ ਸੀ, ਉਹਨੇ ਗਲ ਦੇ ਵਿੱਚ ਕੁੜੀ ਦੇ ਚੁੰਨੀ ਪਾ ਕੇ ਤੇ ਉਹਨੂੰ ਮਾਰਤਾ। ਜਿੰਨੀ ਦੇਰ ਤੱਕ ਉਹਦੇ ਸਾਹ ਨਹੀਂ ਪੂਰੇ ਹੋਏ ਉਹਨੇ ਕੁੜੀ ਦਾ ਗਲ ਘੁੱਟੀ ਰੱਖਿਆ ਤੇ ਹੁਣ ਬਾਪ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਅੱਜ ਪੰਜਾਬ ਦੇ ਵਿੱਚ ਗਰਮੀ ਸੀ ਜੀ, ਕੁਝ ਕੁ ਥਾਵਾਂ ਤੇ ਕਣੀਆਂ ਪਈਆਂ ਥੋੜੀਆਂ ਬਹੁਤੀਆਂ, ਪਰ ਕੱਲ੍ਹ ਨੂੰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ। ਅੱਜ ਪੰਜਾਬ ਦੇ ਵਿੱਚ ਕਾਫੀ ਗਰਮੀ ਰਹੀ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।